ਦੇਸ਼ ਭਰ ਵਿੱਚ ਡਰਾਈਵਰਾਂ ਦੀ ਹੜਤਾਲ ਦਾ ਅਸਰ ਪੰਜਾਬ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਪੈਟਰੋਲ ਪੰਪਾਂ ਤੇ ਲੱਗੀਆਂ ਲੰਬੀਆਂ ਲਾਈਨਾਂ ਤੇ ਪਰੇਸ਼ਾਨ ਲੋਕ ਅੱਜ ਸੁਰਖੀਆਂ ਵਿੱਚ ਬਣੇ ਰਹੇ ਨੇ, ਕਿਉਂਕਿ ਡਰਾਈਵਰਾਂ ਦੀ ਹੜਤਾਲ ਕਾਰਨ ਪੈਟਰੋਲ ਡੀਜ਼ਲ ਦੀ ਸਪਲਾਈ ਪ੍ਰਭਾਵਿਤ ਹੋਈ ਹੈ, ਜਿਸ ਨੇ ਜਲਦ ਹੀ ਆਵਾਜਾਈ ਦਾ ਪਹੀਆ ਰੋਕ ਕੇ ਰੱਖ ਦਿੱਤਾ। ਇਸ ਹੜਤਾਲ ਦਾ ਅਸਰ ਐਮਰਜੈਂਸੀ ਸੇਵਾਵਾਂ ਤੇ ਪੈਂਦਾ ਵੀ ਨਜ਼ਰ ਆ ਰਿਹਾ ਹੈ। ਖਬਰ ਬਰਨਾਲਾ ਤੋਂ ਹੈ, ਜਿੱਥੇ ਲੋਕ ਮਦਦ ਦੇ ਲਈ ਐਂਬੂਲੈਂਸ ਚਾਲਕਾਂ ਨੂੰ ਫੋਨ ਕਰ ਰਹੇ ਨੇ, ਲੇਕਿਨ ਗੱਡੀਆਂ ਦੇ ਵਿੱਚ ਤੇਲ ਨਾ ਹੋਣ ਕਾਰਨ ਐਂਬੂਲੈਂਸ ਡਰਾਈਵਰ ਕਿਸੇ ਦੀ ਮਦਦ ਨਹੀਂ ਕਰ ਪਾ ਰਹੇ। ਲੋਕਾਂ ਨੇ ਸਰਕਾਰ ਨੂੰ ਇਸ ਸਮੱਸਿਆ ਦਾ ਜਲਦ ਹੱਲ ਕਰਨ ਦੀ ਅਪੀਲ ਕੀਤੀ ਹੈ।
ਮੈਂ ਪਰਮਜੀਤ ਸਿੰਘ ਜੀ ਬਰਨਾਲੇ ਤੋਂ, ਬਰਨਾਲਾ ਸਿਵਲ ਹਸਪੀਟਲ ਦੇ ਵਿੱਚ ਪ੍ਰਾਈਵੇਟ ਐਂਬੂਲੈਂਸ ਚਲਾ ਰਿਹਾ ਜੀ ਤੇ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਸਾਨੂੰ, ਐਂਬੂਲੈਂਸਾਂ ਨੂੰ ਡੀਜ਼ਲ ਨਹੀਂ ਪੈ ਰਿਹਾ ਜੀ। ਬਰਨਾਲੇ ਸ਼ਹਿਰ ਦੇ ਵਿੱਚ ਵੀ ਮੈਂ ਤੜਕੇ ਚਾਰ ਪੰਜ ਪੰਪਾਂ ਤੇ ਗਿਆ, ਕਿਸੇ ਨੇ ਕੋਈ ਤੇਲ ਨਹੀਂ ਪਾਇਆ। ਮੈਂ ਪਟਿਆਲੇ ਦਾ ਗੇੜਾ ਲਾ ਕੇ ਆਇਆ, ਰਸਤੇ ਦੇ ਵਿੱਚ ਵੀ ਇੱਕ ਪੰਪ ਦੇ ਉੱਤੇ ਸੌ ਸੌ ਗੱਡੀ ਖੜੀ ਹੈ ਜੀ। ਹੁਣ ਸਾਨੂੰ ਮੈਨੂੰ ਐਮਰਜੈਂਸੀ ਕਾਲ ਪਈ ਸੀ, ਮੈਂ ਬੀਐਮਸੀ ਦੇ ਵਿੱਚੋਂ ਹਸਪੀਟਲ ਲੁਧਿਆਣੇ ਲੈ ਕੇ ਜਾਣਾ ਸੀ, ਨਾ ਡੀਜ਼ਲ ਹੋਣ ਕਰਕੇ ਮੈਂ ਜਵਾਬ ਦੇਤਾ। ਹੁਣ ਉਹ ਪਤਾ ਨਹੀਂ ਮਰੀਜ਼ ਕਿਹੜੇ ਹਾਲਾਤਾਂ ਦੇ ਵਿੱਚ ਹੋਊਗਾ, ਕਿਉਂਕਿ ਇਹ ਐਮਰਜੈਂਸੀ ਸੇਵਾਵਾਂ ਡੀਜ਼ਲ ਵਾਸਤੇ ਖੁੱਲ੍ਹਣੀਆਂ ਚਾਹੀਦੀਆਂ। ਐਂਬੂਲੈਂਸ ਐਮਰਜੈਂਸੀ ਵਰਤੀ ਜਾਂਦੀ ਹੈ ਕਿ ਮੈਂ ਹੁਣ ਪਟਿਆਲੇ ਛੱਡ ਕੇ ਆਇਆ ਜੀ, ਡਿਲੀਵਰੀ ਕੇਸ ਸੀ, ਅੱਠਵੇਂ ਮਹੀਨੇ ਬੱਚਾ ਹੋਣਾ ਸੀ। ਹੁਣ ਕੋਈ ਨਾ ਉੱਥੇ ਗੱਡੀ ਜਾਂਦੀ ਤਾਂ ਕੀ ਹਾਲਾਤ ਹੁੰਦੇ ਉਹ ਪਰਿਵਾਰ ਦੇ, ਹਨਾ ਜੀ। ਤੇ ਬਾਕੀ ਅਸੀਂ ਜਿਹੜਾ ਕਾਨੂੰਨ ਆ, ਕੱਢਿਆ ਮੋਦੀ ਨੇ, ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਬਹੁਤ ਗਲਤ ਆ ਇਹ। ਜੇ ਸੱਤ ਲੱਖ ਰੁਪਈਆ ਹੋਵੇ ਬਾਈ ਜੀ ਡਰਾਈਵਰ ਕੋਲੇ ਤਾਂ ਉਹਨੂੰ ਡਰਾਈਵਰੀ ਕਰਨ ਦੀ ਕੀ ਲੋੜ ਆ ਗਈ, ਠੀਕ ਆ ਜੀ। ਪਹਿਲਾਂ ਅਗਲਾ ਵੀਹ ਪੰਜਾਹ ਹਜ਼ਾਰ ਭਰ ਕੇ, ਲੱਖ ਭਰ ਕੇ ਤਾਂ ਗੱਡੀ ਕਿਸ਼ਤਾਂ ਤੇ ਲੈਂਦਾ, ਫਿਰ ਉਹਦੀ ਕਿਸ਼ਤਾਂ ਭਰ ਕੇ ਉਹ ਮਸਾਂ ਫ੍ਰੀ ਕਰਦਾ, ਤੇ ਕਿੱਥੋਂ ਗਰੀਬ ਬੰਦਾ ਸੱਤ ਲੱਖ ਰੁਪਈਆ ਦਊਗਾ ਜੀ? ਦਸ ਸਾਲ ਦੀ ਸਜ਼ਾ। ਕਿਉਂਕਿ ਇੱਕ ਡਰਾਈਵਰ ਮਹਿਕਮਾ ਇਹ ਹੈਗਾ ਜਿਹਦੇ ਸਿਰ ਤੇ ਸਾਰਾ ਸਿਸਟਮ ਚੱਲਦਾ। ਜੇ ਅੱਜ ਅਸੀਂ ਕੱਪੜਾ ਪਾਉਣੇ ਆ, ਦਵਾਈ ਲੈਂਦੇ ਆ, ਕੋਈ ਫਲ ਫਲੂਟ ਲੈਂਦੇ ਆ, ਉਹ ਵੀ ਸਾਰੀ ਟਰੱਕਾਂ ਦੇ ਵਿੱਚ ਆਉਂਦੀ ਆ। ਅਸੀਂ ਇਹੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਵੀ ਜਿਹੜਾ ਮੋਦੀ ਸਰਕਾਰ ਵੱਲੋਂ ਇਹ ਕਾਨੂੰਨ ਆ, ਇਹਨੂੰ ਵਾਪਸ ਕੀਤਾ ਜਾਵੇ। ਅਸੀਂ ਇਹੀ ਹੈ ਜੀ, ਜੇ ਸਾਨੂੰ ਮੰਨ ਲਓ ਕੋਈ ਡੀਜ਼ਲ ਉਪਲਬਧ ਕਰਾਇਆ ਜਾਊਗਾ ਤਾਂ ਅਸੀਂ ਚੌਵੀ ਘੰਟੇ ਹਾਜ਼ਰ ਹਾਂ, ਕਿਉਂਕਿ ਅਸੀਂ ਕਰੋਨਾ ਦੇ ਵਿੱਚ ਵੀ ਪੂਰੀਆਂ ਸੇਵਾਵਾਂ ਨਿਭਾਈਆਂ ਨੇ। ਜਿਹੜੇ ਟਾਈਮ ਉਧਰੋਂ ਪੂਰੀ ਦੁਨੀਆ ਹੱਥ ਖੜਾ ਕਰ ਗਈ ਤਾਂ ਉਦੋਂ ਡਾਕਟਰਾਂ ਵੱਲੋਂ ਤੇ ਐਂਬੂਲੈਂਸਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ। ਉਹੀ ਉਮੀਦ ਹੁਣ ਕਰਦੇ ਹਾਂ ਵੀ ਸਾਨੂੰ ਡੀਜ਼ਲ ਮਿਲ ਜੇ, ਠੀਕ ਆ, ਤੇ ਡੀਜ਼ਲ ਮਿਲੂ, ਅਸੀਂ ਐਮਰਜੈਂਸੀ ਸੇਵਾਵਾਂ ਨਿਭਾਵਾਂਗੇ ਜੀ।
ਜਦੋਂ ਮੈਂ ਉਰੇ ਅੱਗੇ ਪੰਪ ਤੇ ਦੇਖਿਆ, ਇੱਥੇ ਬਹੁਤ ਬੁਰਾ ਹਾਲ ਹੈ, ਜਨਤਾ ਬਹੁਤ ਜ਼ਿਆਦਾ ਵਿਚਾਰੀ ਪਰੇਸ਼ਾਨ ਹੋਈ ਪਈ ਹੈ। ਯਾਨੀ ਕਿ ਬਰਨਾਲੇ ਦੇ ਸ਼ਹਿਰ ਦੇ ਵਿੱਚ ਘੱਟੋ ਘੱਟ ਵੀਹ ਬਾਈ ਪੰਪ ਨੇ, ਸਾਰਿਆਂ ਦੇ ਤੇਲ ਬੰਦ ਕੀਤਾ ਪਿਆ ਜੀ। ਇਸ ਟਾਈਮ ਕਿਸੇ ਨੂੰ ਇੱਕ ਬੂੰਦ ਤੇਲ ਦੀ ਮਿਲ ਨਹੀਂ ਰਹੀ। ਸਰਕਾਰ ਇੰਨਾ ਬੰਨੀ ਥੋੜਾ ਕੋਈ ਧਿਆਨ ਨਹੀਂ ਦੇ ਰਹੀ। ਲੋਕਾਂ ਦੇ ਕੰਮਕਾਜ ਸਭ ਰੁਕੇ ਪਏ ਨੇ ਜੀ। ਠੰਡ ਦਾ ਮੌਸਮ ਹੈ, ਲੋਕਾਂ ਨੂੰ ਐ ਸੀ ਤੇਲ ਅੱਜ ਸਸਤਾ ਮਿਲੂਗਾ, ਲੇਕਿਨ ਸਸਤਾ ਮਿਲਣ ਦੀ ਬਜਾਏ ਉਹਨਾਂ ਨੂੰ ਇੱਕ ਬੂੰਦ ਵੀ ਨਹੀਂ ਮਿਲ ਰਹੀ। ਬਾਕੀ ਸਾਰੇ ਆ ਧੀਆਂ ਭੈਣਾਂ ਸਾਰੀਆਂ, ਮੇਰੇ ਵੀਰ ਸੱਜਣ ਸਾਰੇ ਖੜੇ ਤੇਲ ਦੀ ਵੇਟ ਕਰੀ ਜਾਂਦੇ ਨੇ। ਤੇਲ ਪੰਪ ਵਾਲੇ ਸਾਡੀ ਕੋਈ ਗੱਲਬਾਤ ਸੁਣਨ ਨੂੰ ਤਿਆਰ ਨਹੀਂ, ਨਾ ਕਿ ਇਹਨਾਂ ਨੇ ਦੋ ਦਿਨ ਪਹਿਲਾਂ ਕੋਈ ਅਲਟੀਮੇਟਮ ਨਹੀਂ ਦਿੱਤਾ ਗਿਆ ਵੀ ਤੇ ਤੇਲ ਇਸ ਮੌਕੇ ਤੇ ਬੰਦ ਹੋ ਜਾਊਗਾ, ਪਰ ਬੰਦ ਨਹੀਂ ਹੋਇਆ। ਜਦੋਂ ਲੋਕਾਂ ਨੇ ਇੱਕ ਐਨ ਮੌਕੇ ਤੇ ਆ ਕੇ ਦੇਖਿਆ ਤਾਂ ਲੋਕਾਂ ਨੂੰ ਇੱਕ ਬੂੰਦ ਵੀ ਤੇਲ ਨਹੀਂ ਮਿਲ ਰਹੀ। ਲੋਕਾਂ ਦੇ ਵਿੱਚ ਜਿਹੜੇ ਰੋਜ਼ਗਾਰ ਦੀ ਜ਼ਿੰਦਗੀ ਦੇ ਵਿੱਚ ਆਪਦੀ ਜ- ਮੋਟਰਸਾਈਕਲ ਦਾ ਥੋੜਾ ਥੋੜਾ ਤੇਲ ਹੀ ਪਵਾ ਕੇ ਡੇਲੀ ਦੀ ਨਿੱਜੀ ਵਰਤੋਂ ਕਰਦੇ ਨੇ, ਪਰ ਜਦੋਂ ਉਰੇ ਆ ਕੇ ਦੇਖਿਆ ਤਾਂ ਉਰੇ ਕੰਮ ਉਲਟ ਹੋਇਆ ਪਿਆ ਜੀ। ਇਹ
ਲੱਗਦਾ ਕਿਤੇ ਨਾ ਕਿਤੇ ਕੰਮ ਸਾਰਿਆਂ ਦਾ ਠੱਪ ਡੀਜ਼ਲ ਦੇ ਕੰਮ ਆ, ਕੋਈ ਪੈਟਰੋਲ ਦਾ ਕਾ।
ਕੰਮ ਹੋਇਆ ਪਿਆ ਜੀ। ਹਜ਼ਾਰਾਂ ਦੀ ਗਿਣਤੀ 'ਚ ਲੋਕ ਪਰੇਸ਼ਾਨ ਨੇ ਤੇ ਇੱਕ ਦੂਜੇ ਦੇ ਬੰਨੀ ਦੇਖ ਰਹੇ ਨੇ ਵੀ ਕਦੋਂ ਮਲ ਕੇ ਤੇਲ ਦੀ ਮਤਲਬ ਸੂਈ ਚੱਲੂਗੀ ਤੇ ਤੇਲ ਪਊਗਾ ਤੇ ਗੱਡੀ ਚੱਲੂਗੀ। ਗਾਹਾਂ ਗੱਡੀ ਰੁਕੀ ਵੀ ਇਸ ਟਾਈਮ, ਟਰਾਂਸਪੋਰਟ ਜਮਾ ਠੱਪ ਹੈ ਜੀ।
ਇਹ ਮੈਂ ਬੇਨਤੀ ਕਰਦਾ ਸਰਕਾਰ ਨੂੰ, ਇਹ ਕਿਹੜਾ ਵੀ ਮਸਲਾ ਹੈ, ਕੋਈ ਵੀ ਮਸਲਾ ਹੈ, ਇਹ ਸਹੀ ਕੀਤਾ ਜਾਵੇ। ਇਹ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਇਕੱਤੀ ਤਰੀਕ ਦੀ ਲੋਕ ਲਾਈਨਾਂ 'ਚ ਲੱਗ ਕੇ ਤੇਲ ਪਵਾ ਰਹੇ ਆ। ਮੇਰੇ ਕੋਲ ਲਾਸਟ ਗੱਡੀ ਇਕੱਤੀ ਤਾਰੀਖ ਨੂੰ ਪੰਪ ਤੇ ਆਈ ਸੀ। ਮੇਰੇ ਕੋਲ ਸੱਠ ਕਿਲੋ ਦੀ ਕਪੈਸਿਟੀ ਹੈ, ਚਾਲੀ ਕਿਲੋ ਪੈਟਰੋਲ, ਵੀਹ ਕਿਲੋ ਡੀਜ਼ਲ। ਮੈਂ ਸਰਕਾਰ ਮੂਹਰੇ ਹੱਥ ਜੋੜ ਕੇ ਹੀ ਬੇਨਤੀ ਕਰਦਾ, ਜੋ ਵੀ ਮਸਲਾ ਹੈ ਉਹ ਜਲਦੀ ਤੋਂ ਜਲਦੀ ਕੀਤਾ ਜਾਵੇ। ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਲੋਕ ਰਸਤੇ ਵਿੱਚ ਰੁਕੇ ਖੜ੍ਹੇ ਨੇ। ਮੇਰੇ ਕੋਲੇ ਫੋਨ ਆ ਰਹੇ ਨੇ, ਇੱਥੇ ਕੋਈ ਸਿਫਾਰਸ਼ ਨਹੀਂ, ਕੋਈ ਤੇਲ ਕਿੰਨਾ ਸਾਡੇ ਕੋਲ ਸਟੋਕ ਪਿਆ, ਅਸੀਂ ਤੇਲ ਪਾ ਰਹੇ ਨੇ। ਮੋ- ਮੋਦੀ ਸਰਕਾਰ ਨੂੰ ਇਹੀ ਧੰਨਵਾਦ ਕਰਦਾ ਕਿ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੈ। ਇਹ ਮੇਰੇ ਕੋਲੇ ਵੀਹ ਹਜ਼ਾਰ ਲੀਟਰ ਡੀਜ਼ਲ ਦੀ ਕਪੈਸਿਟੀ, ਚਾਲੀ ਹਜ਼ਾਰ ਪੈਟਰੋਲ ਦੀ ਕਪੈਸਿਟੀ। ਵਕਤ ਸਾਡੇ ਕੋਲੇ ਦੋ ਘੰਟਿਆਂ ਦਾ ਸਟੋਕ ਹੈ, ਕਿਵੇਂ ਚ ਕੰਮ ਚੱਲ ਰਿਹਾ, ਦੋ ਘੰਟਿਆਂ 'ਚ ਅਸੀਂ ਕ- ਕੰਮ ਸਾਡਾ ਨਿਲ ਹੋ ਜਾਏਗਾ। ਮੈਂ ਗ- ਸਰਕਾਰ ਮੂਹਰੇ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਸਰਕਾਰ ਉਹਨਾਂ ਦੀ ਕਿਹੜੀ ਵੀ ਮੰਗ ਹੈ, ਦੇਖੋ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੁੰਦਾ, ਦੇਖੋ ਕਿ ਕੋਈ ਕਿਸੇ ਦੇ ਭੇਦਭਾਵ ਨੂੰ ਕੋਈ ਦੁੱਖ ਨਾ ਪਹੁੰਚੇ, ਸਹੀ ਤਰੀਕੇ ਨਾਲ ਸਹੀ ਕੰਮ ਹੋ ਜਾਵੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਜਾਵੇ ਤੇ ਲੋਕ ਆਪਣੇ ਆਪਣੇ ਕੰਮਾਂ ਨੂੰ ਸਹੀ ਟਾਈਮ ਤੇ ਆਪਦੇ ਪ- ਪਹੁੰਚ ਜਾਣ ਦਫ਼ਤਰਾਂ 'ਚ, ਸਕੂਲਾਂ 'ਚ।